ਵਾੜੀ ਬਣਾ ਇਹ ਡੋਬੀ ਨਾ ਜਾਵਾਂ ਮੈਂ ਕਿਤੇ। ਤੂੰ ਅੰਦਰ ਵੜ ਜਾ, ਪਾਣੀ ਬੜਾ ਈ ਓ। ਸਤਿ ਸ੍ਰੀ ਅਕਾਲ, ਹੋ ਠੀਕ ਠਾਕ ਪੁੱਤ?
ਪਾਣੀ ਵਧਣ ਲੱਗ ਪਿਆ ਹੈ।
ਪਾਣੀ ਬਹੁਤ ਵਧ ਗਿਆ। ਠੀਕ ਠਾਕ ਭੂਆ ਜੀ, ਤੁਸੀਂ ਸੁਣਾਓ?
ਸੱਪ ਵੀ ਹੈਗੇ ਵਿੱਚ।
ਕਿੱਥੇ?
ਇਹਦੇ ਵਿੱਚ।
ਕਿਤੇ ਲੜ ਨਾ ਜਾਣ, ਕਿਤੇ ਹੋਰ ਨਾ ਸਿਆਪਾ ਪੈ ਜੇ। ਜਾ ਤੇ ਨਹੀਂ ਪਾਣੀ ਇੱਧਰ? ਇੰਨਾ ਇੰਨਾ ਹੀ ਆ ਨਾ ਭੈਣ ਜੀ, ਡੁੱਬ ਨਾ ਜਾਈਏ, ਡਰ ਹੀ ਲੱਗਦਾ ਭੈਣ ਚੋ। ਜਿਹੜੀ ਜ਼ਿਆਦਾ ਮਾੜਾ।
ਬਹੁਤ ਜ਼ਿਆਦਾ ਪਾਣੀ ਕਿੰਨਾ ਵਾ? ਇਹ ਮੇਲਾ ਲੱਗੇਗਾ ਐਤਕੀ? ਮੇਲਾ ਲੱਗੇਗਾ ਐਤਕੀ?
ਮੇਲਾ ਘੁੰਮਣ ਘੇੜੀਆਂ, ਹਾਏ ਆ ਕੀ ਹੈ ਪੈਰਾਂ 'ਚ?
ਉਹ ਇਹ ਪਾਣੀ, ਉਹ ਬੱਤੀ ਬੰਦ ਕਰ ਛੱਡੀ ਦੇ ਨਾਲ।
ਬੰਦ ਆ, ਬੱਤੀ ਬੰਦ ਹੀ। ਕਰੰਟ ਨਹੀਂ ਹੋਣਾ ਪਾਣੀ 'ਚ।
ਹੁਣ ਪਾਣੀ ਪਾਣੀ ਦੇ ਮਾਰਨਾ ਕਰੰਟ ਬਾਲਾ ਮਾਰਨਾ ਸੀ।
ਬਹੁਤ ਪਾਣੀ ਆ।
ਮੋਟਰ ਖੋਲੀ ਆ। ਉਹ ਫਿਰ ਘਰੇ ਹੀ ਆ, ਜੇ ਜਦੋਂ ਜ਼ਿਆਦਾ ਆਏਗਾ ਫਿਰ ਵੇਖੀ ਜਾਏਗੀ। ਆਹੋ, ਹੋਰ ਇੱਧਰ ਦਾ ਕੀ ਮਾਹੌਲ ਜ਼ਿਆਦਾ ਆਇਆ ਕਿ ਨਹੀਂ?
ਮੈਨੂੰ ਲੱਗਣ ਡਿਆ ਵੀ ਬਸ ਹੁਣ ਜਿਹੜਾ ਡੈਮ ਟੁੱਟਿਆ ਨਾ।
ਹੂੰ, ਉਹ ਭੈਣ ਚੋ ਕਿੰਨਾ ਕਿੰਨਾ ਪਾਣੀ ਚਲ ਗਿਆ ਤੁਹਾਡੇ ਇੱਥੇ ਅੰਦਰ ਨੂੰ।
ਹੈ ਵੇ ਗੋਡੇ ਗੋਡੇ ਚਲ ਗਏ ਨੀ ਪਾਣੀ।
ਵਿੱਚ ਨਹੀਂ, ਸੈਂਟਰ 'ਚ ਨਾਲੀ ਵੀ ਹੈਗੀ ਸਾਲੀ ਇੱਥੇ। ਵਾਹ ਵੇਖੋ ਕਿੰਨਾ ਕਿੰਨਾ ਪਾਣੀ।
ਦੋ ਦੋ ਤਿੰਨ ਤਿੰਨ ਫੁੱਟ ਪਾਣੀ ਚੜ ਗਿਆ ਹੋਵੇ ਬੂਆ।
ਹੂੰ।
ਦੋ ਫੁੱਟ ਪਾਣੀ ਆ ਥੱਲੇ।
ਦੋ ਫੁੱਟ ਪਾਣੀ ਚਲ ਗਿਆ।
ਦੋ ਜਾਂ ਤਿੰਨ ਫੁੱਟ ਪਾਣੀ ਆ।
ਇੰਨਾ ਇੰਨਾ ਪਾਣੀ ਚਲ ਗਿਆ। ਬਹੁਤਾ ਹੀ ਮਾੜਾ ਹਾਲ ਹੋ ਗਿਆ ਯਾਰ।
ਹਾਂ, ਦੋ ਦੋ ਫੁੱਟ ਪਾਣੀ ਆ।
ਹੂੰ।
ਦੋ ਦੋ ਫੁੱਟ ਪਾਣੀ ਆ।
ਦੋ ਦੋ ਫੁੱਟ ਪਾਣੀ ਦਾ ਹੈਗਾ ਇਹ।
ਪਤਾ ਕਿੱਥੇ
ਹਾਂ, ਰਾਤ ਨੂੰ ਸੀਨ ਵੇ ਕਿੰਨਾ ਖਤਰਨਾਕ ਲੱਗਦਾ।
ਇੱਥੇ ਸਾਲਾ ਸਪੋਲੀਆ ਬੜਾ ਵੇਖਿਆ ਸੀ ਮੈਂ ਤਾਂ ਕਹਿਣਾ।
ਇੱਧਰ?
ਹਾਂ।
ਵਾਕਿਆ ਸਹੀ ਗੱਲ, ਬੜਾ ਪਾਣੀ ਆ ਗਿਆ।